ਇੱਕ ਬਿੱਲ ਦਾ ਬੜਾ ਮਸਲਾ ਪਿਆ ਹੋਇਆ ਜੀ, ਬਿੱਲ ਕੰਗਨਾ ਰਣੌਤ ਦਾ ਬਿਜਲੀ ਦਾ ਬਿੱਲ ਹੈ ਤੇ ਬੀਬੀ ਕਹਿੰਦੀ ਵੀ ਮੇਰੇ ਕਿਹੜਾ ਕਾਰਖਾਨੇ ਚੱਲਦੇ ਆ, ਇੰਨੇ ਬਿੱਲ ਆ ਗਏ ਆ। ਇਹ ਵੈਸੇ ਕਈਆਂ ਦਾ ਰੌਲਾ ਪਿਆ।
ਹਾਂ, ਬਾਬੇ ਦੇ ਕੀ ਸਹੁਰੀਏ ਟਰੱਕ ਚੱਲਦੇ, ਉਹ ਗਾਣਾ ਸੀ ਨਾ, ਉਹ ਪਤਾ ਨਹੀਂ ਕੀ ਡਿਮਾਂਡ ਕੀਤੀ, ਕਹਿੰਦਾ ਮੇਰੇ ਕਿਹੜਾ ਸਹੁਰੀਏ ਟਰੱਕ ਚੱਲਦੇ।
ਹਾਂ ਜੀ। ਹੂੰ
ਗੱਲ ਇਹ ਆ ਵੀ ਹੁਣ ਇਹ ਕਹਿੰਦੀ ਹੈ ਕਿ ਮੇਰਾ ਕਿਹੜੇ ਕਾਰਖਾਨੇ ਚੱਲਦੇ ਜੀ, ਦੱਸੋ ਦੱਸੋ ਤੁਸੀਂ।
ਹੂੰ ਕਿੰਨਾ ਕੁ ਬਿੱਲ ਆ ਗਿਆ ਜੀ? ਤੇ ਬਿੱਲ ਪਹਿਲੀ ਵਾਰੀ ਦਾ ਆਇਆ ਕਿ ਕੋਈ ਪਹਿਲਾਂ ਦੇ ਬਿੱਲ ਬੁੱਲ ਦਾ ਕੋਈ ਰੌਲਾ, ਕੀ ਰੌਲਾ ਸੀ?
ਇਹ ਕਹਿੰਦੀ ਹੈ ਕਿ ਮੇਰਾ ਲੱਖ ਰੁਪਈਆ ਬਿੱਲ ਆਇਆ, ਤੇ ਉਹ ਬਿਜਲੀ ਵਾਲਿਆਂ ਨੇ ਦੱਸਿਆ, ਉਹ ਕਹਿੰਦੇ ਕਿ ਭੈਣੇ ਗੱਲ ਸੁਣ, ਐਵੇਂ ਨਾ ਆਪਦੀਆਂ ਬਥੱਪੀਆਂ ਮਾਰਿਆ ਕਰ, ਜਿਹੜੀ ਤੇਰੀ ਆਦਤ ਬਣ ਚੁੱਕੀ ਆ।
ਹੂੰ
ਦਰਅਸਲ ਇੱਕ ਤੇ ਇਹ ਬਿੱਲ ਹੈ ਐਕਚੁਅਲ ਬਿੱਲ 90,384 ਦਾ, ਤੇ ਜਦ ਕਿ ਉਹ ਕਹਿੰਦੇ ਕਿ 2 ਮਹੀਨੇ ਦਾ ਤੂੰ ਭਰਿਆ ਹੀ ਨਹੀਂ ਬਿੱਲ, ਉਹ ਰਹਿੰਦਾ ਤੇ ਜੁੜ ਕੇ ਇੰਨਾ ਬਣਿਆ।
ਹੂੰ
ਫਿਰ ਉਹਨਾਂ ਨੇ ਸਾਰਾ ਲੋਡ ਲਾੜ ਦੱਸ ਦਿੱਤਾ। ਉਹਨਾਂ ਆਖਿਆ ਕਿ ਦੇਖੋ ਗੱਲ ਇਹ ਆ, ਤੁਹਾਡੇ ਘਰ ਦਾ ਲੋਡ ਹੈ ਨਾ ਜਿਹੜਾ ਬਿਜਲੀ ਦਾ, ਉਹ 94.82 ਕਿਲੋਵਾਟ ਹੈ।
ਹੂੰ
ਤੁਸੀਂ ਕਹਿੰਦੇ ਕਿ ਅਸੀਂ ਚਲਾਉਂਦੇ ਹੀ ਕੱਖ ਨਹੀਂ ਆ, ਅਸੀਂ ਤੇ ਬਲਬ ਬੱਤੀ ਚਲਾਉਂਦੇ ਹਾਂ।
ਬੀਬੀ ਤੇ ਕਹਿੰਦੀ ਪੰਜ ਬਲਬ ਹੀ ਚੱਲਦੇ ਸਾਡੇ।
ਹਾਂਜੀ, ਤਾਂ ਉਹ ਕਹਿੰਦੇ ਕਿ ਤੁਹਾਡੀ ਔਸਤਨ ਖਪਤ ਜਿਹੜੀ ਹੈ ਉਹ ਮਹੀਨੇ ਦੀ ਸ਼ਾਇਦ 5000 ਯੂਨਿਟ ਤੋਂ ਲੈ ਕੇ 9000 ਯੂਨਿਟ ਤੱਕ ਹੈ।
ਹੂੰ
ਸਰ 5000 ਤੋਂ 9000 ਯੂਨਿਟ।
ਇਹ ਤਾਂ ਕਾਰਖਾਨਾ ਜਿਵੇਂ ਕਹਿੰਦੇ ਚੱਲਦਾ ਹੀ ਹੋ ਸਕਦਾ, ਕੀ ਚੱਲਦਾ ਹੁਣ ਇਹ ਤਾਂ ਪਤਾ ਨਹੀਂ।
ਹਾਂਜੀ ਹਾਂਜੀ, ਤਾਂ ਕਹਿ ਰਹੇ ਹੋ ਕਿ ਬਈ ਸੀਐਮ ਨੇ ਖੁਦ ਸਬਸਿਡੀ ਛੱਡੀ ਹੋਈ ਹੈ, ਪਰ ਜਿਹੜੀ ਮੈਂਬਰ ਪਾਰਲੀਮੈਂਟ ਕੰਗਨਾ ਹੈ ਉਹ ਬਤੌਰ ਮੈਂਬਰ ਪਾਰਲੀਮੈਂਟ ਆਪਣੀ ਸਬਸਿਡੀ ਵੀ ਲੈ ਰਹੀ ਹੈ।
ਹੂੰ ਹੂੰ ਲਓ, ਉਧਰੋਂ ਵੀ ਲੈ ਰਹੇ ਆ ਤੇ ਫਿਰ ਵੀ ਇੰਨਾ ਬਿੱਲ ਆ ਰਿਹਾ।
ਹਾਂਜੀ, ਇਹਨਾਂ ਨੂੰ ਸਬਸਿਡੀ ਹੁੰਦੀ ਹੈ ਨਾ, ਕੁਝ ਯੂਨਿਟਾਂ ਇਹਨਾਂ ਨੂੰ ਫ੍ਰੀ ਮਿਲ ਜਾਂਦੀਆਂ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਇਹ ਕੰਗਣਾ ਜੀ ਨੇ ਰੌਲਾ ਪਾਇਆ, ਉਹਨਾਂ ਨੇ ਸ਼ੀਸ਼ਾ ਵਿਖਾਇਆ ਕਿ ਲੈ ਭੈਣੇ ਐਵੇਂ ਰੌਲਾ ਨਹੀਂ ਪਾਈਦਾ ਹੁੰਦਾ, ਆਹ ਬਿੱਲ ਪਿਆ, ਸਭ ਕੁਝ ਪਿਆ।
ਹੂੰ ਹੂੰ
ਤਾਂ ਦੇਖੋ ਇਹ ਤਾਂ ਹੁਣ ਵੀ ਬੜਾ ਅਲੋਕਰੀ ਜਿਹਾ ਮਾਮਲਾ ਹੈ ਨਾ, ਵਿਚਿੱਤਰ ਮਾਮਲਾ ਹੋ ਗਿਆ।
ਜੀ।
ਉਹ ਕਹਿੰਦੀ ਹੈ ਕਿ ਘਰੇ ਬੱਤੀਆਂ ਹੀ ਦੋ ਚੱਲਦੀਆਂ ਨੇ, ਮੈਂ ਤੇ ਇੱਥੇ ਰਹਿੰਦੀ ਹਾਂ, ਇੱਥੇ ਜਾਂਦੀ ਘੱਟ ਆ।
ਹੂੰ
ਉਹ ਕਹਿੰਦੇ ਕਿ ਭਾਈ ਇਹ ਫਿਰ ਬਿਜਲੀ ਮਚਾ ਕੌਣ ਰਿਹਾ? ਇਹ ਵੀ ਤੇ ਉੱਥੇ ਕੋਈ ਇੰਡਸਟਰੀ ਤੇ ਨਹੀਂ ਲੱਗੀ ਅੰਦਰ?
ਪਹਿਲਾਂ ਭਾਈ ਘਰ ਵਾਲਾ ਪਾਸਾ ਵੇਖੋ, ਕੁੰਡੀ ਲੱਗੀ ਕਿਤੇ। ਜੀ।
ਅੰਦਰ ਕਿਹੜਾ ਬਿਜਲੀ ਵਾਲੇ ਜਾਂਦੇ ਹੋਣੇ ਉੱਥੇ ਡਰਦੇ?
ਹੂੰ
ਇਹ ਅੰਦਰ ਕੋਈ ਇੰਡਸਟਰੀ ਤੇ ਨਹੀਂ ਲਾ ਕੇ ਬੈਠੀ ਬੀਬੀ?
ਜੀ।
ਇਹ ਤਾਂ ਦਫ਼ਤਰ ਜਿਹਾ ਤੋੜ ਦਿੱਤਾ ਕਿਤੇ, ਚੁੱਕ ਕੇ ਸਟੂਡੀਓ ਨਾ ਇੱਥੇ ਬਣਾ ਰੱਖਿਆ ਹੋਵੇ।
ਹਾਂ, ਹੋ ਕੁਛ ਨਾ ਫਿਰ ਜਾਂ ਤਾਂ ਇੰਨੀ ਖਪਤ ਹੁੰਦੀ ਹੈ ਤਾਂ ਫਿਰ ਕਿਤੇ ਹੋ ਰਹੀ ਹੈ।
ਸੋ ਕੰਗਣਾ ਉਹ ਤੁਹਾਨੂੰ ਪਤਾ ਹੀ ਆ, ਉਹ ਮਿੰਟ ਮਾਰਦੀ ਹੈ, ਟਵੀਟ ਟੂਟ ਲਿਖਣ ਲੱਗਿਆ, ਉਹਨੂੰ ਕੋਈ ਪਰਵਾਹ ਨਹੀਂ। ਉਹਨੂੰ ਜੇ ਗਲਤ ਵੀ ਸਿੱਧ ਹੋ ਜਾਏਗੀ ਉਹਦਾ ਕੀ, ਤੁਸੀਂ ਸੜਕ ਤੋਂ ਟਾਂਗਾ ਲਾ ਲੋਗੇ ਉਹਨੂੰ 50 ਵਾਰੀ।
ਜੀ।
ਉਹ ਤੇ ਸਾਵਰਕਰ ਨੂੰ ਕਹਿੰਦੀ ਬੁਲਬੁਲ ਦੇ ਪੰਖਾਂ ਤੇ ਬਾਹਰ ਆ ਜਾਂਦਾ ਸੀ ਉਹ।
ਹੂੰ ਜੀ।
ਕਮਾਲ ਹੋ ਗਈ ਹੈ, ਮੰਨਣ ਲੱਗੀ ਆ ਕਿਤੇ? ਉਹ ਨਾ ਮੰਨਦੀ ਹੋਈ, ਭਾਵੇਂ 36 ਥਾਣਿਆਂ ਦੀ ਪੁਲਿਸ ਲਾ ਦੇ ਉਹਦੇ ਮਗਰ।
ਹੂੰ
ਉਹ ਮੈਂ ਨਹੀਂ ਮੰਨਦਾ ਵੀ ਉਹ ਮੰਨ ਜਾਏਗੀ ਕਿ ਮੈਂ ਗਲਤ ਹਾਂ। ਉਹਨੇ ਜਿਹੜੀ ਗੱਲ ਕਹਿਤੀ ਸੋ ਕਹਿਤੀ।
ਜੀ।
ਉਹਨੇ ਪ੍ਰਧਾਨ ਮੰਤਰੀ ਨੂੰ ਕਹਿ ਦਿੱਤਾ ਹੈ ਅਵਤਾਰ ਹੈ, ਤਾਂ ਤੁਸੀਂ ਮਨਾ ਕੇ ਦਿਖਾ ਦਿਓ।
ਹੂੰ
ਉਹ ਸਿਮਰਤੀ ਇਰਾਨੀ ਗਈ ਆ, ਭਾਜਪਾ ਨੂੰ ਇੱਕ ਸਿਮਰਤੀ ਇਰਾਨੀ ਚਾਹੀਦੀ ਹੁੰਦੀ ਆ, ਦੂਸਰੀ ਹਾਜ਼ਰ ਹੈ।
ਹੂੰ ਦੋ ਸਟੈਪ ਅੱਗੇ ਹੀ ਹੈ, ਜਿਵੇਂ ਕਹਿੰਦੇ ਕੋਈ ਚਾਰ ਰੱਤੀਆਂ ਉੱਤੇ ਹੀ ਹੈ।
ਹਾਜ਼ਰ ਇਹ ਹੁਣ ਮੈਂ ਨਹੀਂ ਕਹਿ ਸਕਦੇ ਸਰ, ਹੁਣ ਤੁਸੀਂ ਦੇਖੋ ਕਿ ਦੋ ਹੈ ਕਿ ਚਾਰ ਅੱਗੇ।
ਇਹ ਸਾਰੇ ਜਾਣਦੇ ਨੇ ਸੀ ਕਿ ਕਈ ਸਾਰੀਆਂ ਜਿਹੜੀਆਂ ਆਪਾਂ ਵੇਖਦੇ ਹਾਂ ਵਿਵਾਦ ਇੱਕ ਤੋਂ ਬਾਅਦ ਇੱਕ ਪੈਂਦਾ ਰਹਿੰਦਾ ਤੇ ਜਦੋਂ ਕਹਿਣ ਲੱਗਦਾ ਵੀ ਟਲਣ ਲੱਗਿਆ, ਲੋਕ ਭੁੱਲਣ ਲੱਗਿਆ, ਫਿਰ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਸਾਹਮਣੇ। ਖੈਰ ਚਲੋ ਭਾਈ, ਜੇ ਬਿੱਲ ਜਿਵੇਂ ਜੋ ਵੀ ਹੈ ਜਾਂਚ ਹੋਣੀ ਚਾਹੀਦੀ ਹੈ, ਜੇ ਭਾਈ ਸੱਚੀ ਵੱਧ ਆ ਗਿਆ, ਲੋੜ ਤੋਂ ਵੱਧ ਹੈ ਤੇ ਕੱਟ ਕਰ ਦਿਓ ਭਾਈ।